ਇਹ ਦੇਖੋ ਜੀ, ਇਹ ਸਰਕਾਰਾਂ ਸਾਨੂੰ ਇਦਾਂ ਹੀ ਸੜਕਾਂ ਦੇ ਉੱਤੇ ਰੋਲ ਰਹੀਆਂ। ਇਹ ਬਿਲਕੁਲ ਵੀ ਇਹ ਨਹੀਂ ਦੇਖਦੀਆਂ ਵੀ ਜਿਹੜੀਆਂ ਸਾਡੀਆਂ ਇਹ ਔਰਤਾਂ ਨੇ, ਇਹ ਸੜਕਾਂ ਤੇ ਰੋਲ ਰਹੀਆਂ ਨੇ ਤੇ ਇਹਨਾਂ ਨੂੰ ਕੋਈ ਸਾਡੇ ਤੇ ਤਰਸ ਨਹੀਂ ਹੈਗਾ ਤੇ ਸਾਨੂੰ ਮਜਬੂਰਨ ਸੜਕਾਂ ਤੇ ਆਉਣਾ ਪੈਂਦਾ। ਕਿਸੇ ਦਾ ਜੀਅ ਨਹੀਂ ਕਰਦਾ ਸੜਕਾਂ ਤੇ ਆਉਣ ਲਈ, ਕਿਉਂਕਿ ਅਸੀਂ ਦੇਖੋ, ਸਾਡੇ ਕੋਈ ਵੀ ਇਹਨਾਂ ਨੇ ਮੰਗ ਨਹੀਂ ਪੂਰੀ ਕੀਤੀ, ਨਾ ਕੇਂਦਰ ਸਰਕਾਰ ਨੇ। ਤਿੰਨ ਵਾਰ ਮੋਦੀ ਪ੍ਰਧਾਨ ਮੰਤਰੀ ਬਣ ਚੁੱਕੇ ਆ ਤੇ ਅੱਜ ਤੱਕ ਸਾਡਾ ਇੱਕ ਵੀ ਪੈਸਾ ਨਹੀਂ ਵਧਾਇਆ ਇਹਨੇ।
ਕੀ ਇਹ ਜਿਹੜੇ ਅੱਜ ਤੁਸੀਂ ਧਰਨਾ ਦੇ ਰਹੇ ਹੋ ਮੰਗ ਪੱਤਰ ਦੇਣ ਲਈ, ਇੱਥੇ ਬੁਲਾਉਂਗੇ ਮੰਤਰੀ?
ਹਾਂਜੀ, ਅਸੀਂ ਇੱਥੇ ਵੀ ਕੋਈ ਵੀ ਸਾਡਾ ਰਵਨੀਤ ਬਿੱਟੂ ਨੂੰ ਅਸੀਂ ਵੈਸੇ ਦੇਣਾ ਸੀ, ਪਰ ਉਹ ਇੱਥੋਂ ਜਾ ਚੁੱਕੇ ਨੇ। ਅੱਗੇ ਵੀ ਅਸੀਂ ਕਈ ਵਾਰ ਧਰਨਾ ਲਾਇਆ, ਉਹ ਕਦੇ ਵੀ ਸਾਡਾ ਮਾਣ ਭੱਤਾ ਨਹੀਂ ਪ੍ਰਾਪਤ ਕਰਦੇ, ਉਹ ਹਮੇਸ਼ਾ ਹੀ ਭੱਜ ਜਾਂਦੇ ਨੇ। ਤੇ ਮੈਂ ਪੁੱਛਣਾ ਚਾਹੁੰਦੀ ਹਾਂ ਰਵਨੀਤ ਸਿੰਘ ਬਿੱਟੂ ਨੂੰ ਵੀ ਅਸੀਂ ਕਿਹੜਾ ਐਡਾ ਕਿਹੜਾ ਬੰ\ਬ ਲੈ ਕੇ ਆਉਂਦੇ ਆ ਵੀ ਜਿਹੜਾ ਉਹ ਸਾਡਾ ਮਾਣ ਭੱਤਾ ਵੀ ਨਹੀਂ ਫੜਨ ਆਉਂਦੇ। ਤੇ ਅੱਜ ਵੀ ਉਹ ਸਾਨੂੰ ਪਤਾ ਲੱਗਿਆ ਵੀ ਹੈ ਨਹੀਂ ਗੇ ਇੱਥੇ, ਤੇ ਅਸੀਂ ਇੱਥੇ ਹੀ ਮਾਣ ਭੱਤਾ, ਜਿਹੜਾ ਮੰਗ ਪੱਤਰ ਆ, ਉਹ ਅਸੀਂ ਇੱਥੇ ਦੇਵਾਂਗੇ। ਦੇਖੋ ਜੀ, ਇਹ ਸਰਕਾਰਾਂ ਸਾਨੂੰ ਇਦਾਂ ਹੀ ਸੜਕਾਂ ਦੇ ਉੱਤੇ ਰੋਲ ਰਹੀਆਂ। ਇਹ ਬਿਲਕੁਲ ਵੀ ਇਹ ਨਹੀਂ ਦੇਖਦੀਆਂ ਵੀ ਜਿਹੜੀਆਂ ਸਾਡੀਆਂ ਇਹ ਔਰਤਾਂ ਨੇ, ਇਹ ਸੜਕਾਂ ਤੇ ਰੋਲ ਰਹੀਆਂ ਨੇ ਤੇ ਇਹਨਾਂ ਨੂੰ ਕੋਈ ਸਾਡੇ ਤੇ ਤਰਸ ਨਹੀਂ ਹੈਗਾ ਤੇ ਸਾਨੂੰ ਮਜਬੂਰਨ ਸੜਕਾਂ ਤੇ ਆਉਣਾ ਪੈਂਦਾ। ਕਿਸੇ ਦਾ ਜੀਅ ਨਹੀਂ ਕਰਦਾ ਸੜਕਾਂ ਤੇ ਆਉਣ ਲਈ, ਕਿਉਂਕਿ ਅਸੀਂ ਦੇਖੋ, ਸਾਡੇ ਕੋਈ ਵੀ ਇਹਨਾਂ ਨੇ ਮੰਗ ਨਹੀਂ ਪੂਰੀ ਕੀਤੀ, ਨਾ ਕੇਂਦਰ ਸਰਕਾਰ ਨੇ। ਤਿੰਨ ਵਾਰ ਮੋਦੀ ਪ੍ਰਧਾਨ ਮੰਤਰੀ ਬਣ ਚੁੱਕੇ ਆ ਤੇ ਅੱਜ ਤੱਕ ਸਾਡਾ ਇੱਕ ਵੀ ਪੈਸਾ ਨਹੀਂ ਵਧਾਇਆ ਇਹਨੇ।
ਕੀ ਇਹ ਜਿਹੜੇ ਅੱਜ ਤੁਸੀਂ ਧਰਨਾ ਦੇ ਰਹੇ ਹੋ ਮੰਗ ਪੱਤਰ ਦੇਣ ਲਈ, ਇੱਥੇ ਬੁਲਾਉਂਗੇ ਮੰਤਰੀ?
ਹਾਂਜੀ, ਅਸੀਂ ਇੱਥੇ ਵੀ ਕੋਈ ਵੀ ਸਾਡਾ ਰਵਨੀਤ ਬਿੱਟੂ ਨੂੰ ਅਸੀਂ ਵੈਸੇ ਦੇਣਾ ਸੀ, ਪਰ ਉਹ ਇੱਥੋਂ ਜਾ ਚੁੱਕੇ ਨੇ। ਅੱਗੇ ਵੀ ਅਸੀਂ ਕਈ ਵਾਰ ਧਰਨਾ ਲਾਇਆ, ਉਹ ਕਦੇ ਵੀ ਸਾਡਾ ਮਾਣ ਭੱਤਾ ਨਹੀਂ ਪ੍ਰਾਪਤ ਕਰਦੇ, ਉਹ ਹਮੇਸ਼ਾ ਹੀ ਭੱਜ ਜਾਂਦੇ ਨੇ। ਤੇ ਮੈਂ ਪੁੱਛਣਾ ਚਾਹੁੰਦੀ ਹਾਂ ਰਵਨੀਤ ਸਿੰਘ ਬਿੱਟੂ ਨੂੰ ਵੀ ਅਸੀਂ ਕਿਹੜਾ ਐਡਾ ਕਿਹੜਾ ਬੰ\ਬ ਲੈ ਕੇ ਆਉਂਦੇ ਆ ਵੀ ਜਿਹੜਾ ਉਹ ਸਾਡਾ ਮਾਣ ਭੱਤਾ ਵੀ ਨਹੀਂ ਫੜਨ ਆਉਂਦੇ। ਤੇ ਅੱਜ ਵੀ ਉਹ ਸਾਨੂੰ ਪਤਾ ਲੱਗਿਆ ਵੀ ਹੈ ਨਹੀਂ ਗੇ ਇੱਥੇ, ਤੇ ਅਸੀਂ ਇੱਥੇ ਹੀ ਮਾਣ ਭੱਤਾ, ਜਿਹੜਾ ਮੰਗ ਪੱਤਰ ਆ, ਉਹ ਅਸੀਂ ਇੱਥੇ ਦੇਵਾਂਗੇ। ਦੇਖੋ ਜੀ, ਇਹ ਸਰਕਾਰਾਂ ਸਾਨੂੰ ਇਦਾਂ ਹੀ ਸੜਕਾਂ ਦੇ ਉੱਤੇ ਰੋਲ ਰਹੀਆਂ। ਇਹ ਬਿਲਕੁਲ ਵੀ ਇਹ ਨਹੀਂ ਦੇਖਦੀਆਂ ਵੀ ਜਿਹੜੀਆਂ ਸਾਡੀਆਂ ਇਹ ਔਰਤਾਂ ਨੇ, ਇਹ ਸੜਕਾਂ ਤੇ ਰੋਲ ਰਹੀਆਂ ਨੇ ਤੇ ਇਹਨਾਂ ਨੂੰ ਕੋਈ ਸਾਡੇ ਤੇ ਤਰਸ ਨਹੀਂ ਹੈਗਾ ਤੇ ਸਾਨੂੰ ਮਜਬੂਰਨ ਸੜਕਾਂ ਤੇ ਆਉਣਾ ਪੈਂਦਾ। ਕਿਸੇ ਦਾ ਜੀਅ ਨਹੀਂ ਕਰਦਾ ਸੜਕਾਂ ਤੇ ਆਉਣ ਲਈ, ਕਿਉਂਕਿ ਅਸੀਂ ਦੇਖੋ, ਸਾਡੇ ਕੋਈ ਵੀ ਇਹਨਾਂ ਨੇ ਮੰਗ ਨਹੀਂ ਪੂਰੀ ਕੀਤੀ, ਨਾ ਕੇਂਦਰ ਸਰਕਾਰ ਨੇ। ਤਿੰਨ ਵਾਰ ਮੋਦੀ ਪ੍ਰਧਾਨ ਮੰਤਰੀ ਬਣ ਚੁੱਕੇ ਆ ਤੇ ਅੱਜ ਤੱਕ ਸਾਡਾ ਇੱਕ ਵੀ ਪੈਸਾ ਨਹੀਂ ਵਧਾਇਆ ਇਹਨੇ।
ਕੀ ਇਹ ਜਿਹੜੇ ਅੱਜ ਤੁਸੀਂ ਧਰਨਾ ਦੇ ਰਹੇ ਹੋ ਮੰਗ ਪੱਤਰ ਦੇਣ ਲਈ, ਇੱਥੇ ਬੁਲਾਉਂਗੇ ਮੰਤਰੀ?
ਹਾਂਜੀ, ਅਸੀਂ ਇੱਥੇ ਵੀ ਕੋਈ ਵੀ ਸਾਡਾ ਰਵਨੀਤ ਬਿੱਟੂ ਨੂੰ ਅਸੀਂ ਵੈਸੇ ਦੇਣਾ ਸੀ, ਪਰ ਉਹ ਇੱਥੋਂ ਜਾ ਚੁੱਕੇ ਨੇ। ਅੱਗੇ ਵੀ ਅਸੀਂ ਕਈ ਵਾਰ ਧਰਨਾ ਲਾਇਆ, ਉਹ ਕਦੇ ਵੀ ਸਾਡਾ ਮਾਣ ਭੱਤਾ ਨਹੀਂ ਪ੍ਰਾਪਤ ਕਰਦੇ, ਉਹ ਹਮੇਸ਼ਾ ਹੀ ਭੱਜ ਜਾਂਦੇ ਨੇ। ਤੇ ਮੈਂ ਪੁੱਛਣਾ ਚਾਹੁੰਦੀ ਹਾਂ ਰਵਨੀਤ ਸਿੰਘ ਬਿੱਟੂ ਨੂੰ ਵੀ ਅਸੀਂ ਕਿਹੜਾ ਐਡਾ ਕਿਹੜਾ ਬੰ\ਬ ਲੈ ਕੇ ਆਉਂਦੇ ਆ ਵੀ ਜਿਹੜਾ ਉਹ ਸਾਡਾ ਮਾਣ ਭੱਤਾ ਵੀ ਨਹੀਂ ਫੜਨ ਆਉਂਦੇ। ਤੇ ਅੱਜ ਵੀ ਉਹ ਸਾਨੂੰ ਪਤਾ ਲੱਗਿਆ ਵੀ ਹੈ ਨਹੀਂ ਗੇ ਇੱਥੇ, ਤੇ ਅਸੀਂ ਇੱਥੇ ਹੀ ਮਾਣ ਭੱਤਾ, ਜਿਹੜਾ ਮੰਗ ਪੱਤਰ ਆ, ਉਹ ਅਸੀਂ ਇੱਥੇ ਦੇਵਾਂਗੇ।